ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਭਾਈ ਦਯਾ ਸਿੰਘ ਜੀ ਬਾਰੇ, ਜਿਹੜੇ ਪੰਜ ਪਿਆਰਿਆਂ ਦੇ ਵਿੱਚੋਂ ਪਹਿਲੇ ਸਨ। ਇਹਨਾਂ ਦਾ ਜਨਮ ਲਾਹੌਰ ਦੀ ਧਰਤੀ ਦੇ ਉੱਤੇ ਹੋਇਆ ਸੀਗਾ। 12 ਭਾਦਰੋਂ 1661 ਈਸਵੀ ਨੂੰ ਇਹਨਾਂ ਦਾ ਜਨਮ ਸੋਫਤੀਆਂ ਖੱਤਰੀਆਂ ਕੂਚੇ ਦੇ ਅੰਦਰ ਰਹਿਣ ਵਾਲੇ ਭਾਈ ਸੁੱਧਾ ਜੀ ਦੇ ਘਰ ਹੋਇਆ, ਜਿਨ੍ਹਾਂ ਦਾ ਪਿਛੋਕੜ ਗੁਰੂ ਅਮਰਦਾਸ ਮਹਾਰਾਜ ਦੇ ਸਿੱਖ ਭਾਈ ਪਾਰੋ ਜੁਲਕਾ ਦੇ ਨਾਲ ਜਾ ਕੇ ਜੁੜਦਾ ਸੀ। ਇਹਨਾਂ ਦੀ ਮਾਤਾ ਦਾ ਨਾਮ ਬੀਬੀ ਦਿਆਲੀ ਸੀਗਾ। 1677 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਆ ਗਏ ਸਨ। ਸਾਰੇ ਜੰਗਾਂ ਦੇ ਵਿੱਚ ਇਹਨਾਂ ਨੇ ਆਪਣਾ ਹਿੱਸਾ ਲਿਆ। ਜਿਸ ਵਕਤ 1699 ਈਸਵੀ ਨੂੰ ਗੁਰੂ ਸਾਹਿਬ ਨੇ ਖੰਡੇ ਬਾਟੇ ਦੀ ਪੌਲ ਛਕਾਈ ਹੈ ਤੇ ਸਭ ਤੋਂ ਪਹਿਲਾਂ ਪੰਜਾਂ ਪਿਆਰਿਆਂ ਦੇ ਵਿੱਚ ਉੱਠਣ ਵਾਲੇ ਭਾਈ ਦਇਆ ਰਾਮ ਸਨ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਦਇਆ ਸਿੰਘ ਬਣਾਇਆ ਗਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਵੀ ਭੇਜਿਆ ਤੇ ਉਹ ਇਹਨਾਂ ਦੇ ਹੱਥ ਹੀ ਚਿੱਠੀ ਭੇਜੀ ਗਈ ਸੀਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਹਜ਼ੂਰ ਸਾਹਿਬ ਦੀ ਧਰਤੀ ਦੇ ਉੱਤੇ ਜੋਤੀ ਜੋਤ ਸਮਾ ਜਾਂਦੇ ਨੇ ਤੇ ਉਸ ਤੋਂ ਕੁਝ ਸਮੇਂ ਦੇ ਬਾਅਦ ਹੀ ਭਾਈ ਦਇਆ ਸਿੰਘ ਵੀ ਆਪਣਾ ਸਰੀਰ ਹੈ ਜਿਹੜਾ ਉਹ ਛੱਡ ਦਿੰਦੇ ਆ। ਇਤਿਹਾਸ ਅੰਦਰ ਇਹਨਾਂ ਦੇ ਨਾਮ ਦੇ ਉੱਪਰ ਇੱਕ ਲਿਖਤ ਵੀ ਮਿਲਦੀ ਹੈ, ਜਿਹਨੂੰ ਰਹਿਤਨਾਮਾ ਭਾਈ ਦਇਆ ਸਿੰਘ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਵਿਦਵਾਨਾਂ ਦਾ ਇਹਦੇ ਉੱਤੇ ਮਤ ਹੈਗਾ ਵੀ ਪੂਰਨ ਰੂਪ ਦੇ ਵਿੱਚ ਉਹ ਸਾਰੀ ਲਿਖਤ ਭਾਈ ਦਇਆ ਸਿੰਘ ਦੀ ਨਹੀਂ ਹੋ ਸਕਦੀ, ਕਿਉਂਕਿ ਉਹਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਹੈਗੀਆਂ ਜਿਹੜੀਆਂ ਗੁਰਮਤਿ ਦੀ ਕਸਵੱਟੀ ਉੱਤੇ ਪੂਰੀਆਂ ਖਰੀਆਂ ਨਹੀਂ ਉਤਰਦੀਆਂ। ਪਿੱਛੇ ਜਿਹੇ ਜੀਵੇ ਸਾਂਝਾ ਪੰਜਾਬ ਦੀ ਟੀਮ ਨੇ ਲਾਹੌਰ ਦੀ ਧਰਤੀ ਉੱਤੇ ਇਹਨਾਂ ਦਾ ਜਨਮ ਸਥਾਨ ਸੀਗਾ ਜਿਹੜਾ, ਉਹਨੂੰ ਦੁਬਾਰਾ ਖੋਜਿਆ। ਵੰਡ ਤੋਂ ਪਹਿਲਾਂ ਉੱਥੇ ਗੁਰਦੁਆਰਾ ਵੀ ਹੋਇਆ ਕਰਦਾ ਸੀਗਾ, ਜਿੱਥੇ ਬਕਾਇਦਾ ਸੰਗਤ ਆ ਕੇ ਜੁੜਦੀ ਸੀਗੀ। ਅੱਜ ਕੱਲ੍ਹ ਇਹ ਜਿਹੜਾ ਕੂਚਾ ਸੋਬਤੀ ਖੱਤਰੀਆਂ ਸੀਗਾ, ਉਹਨੂੰ ਬਾਬਾ ਕੱਤਰੀ ਕੂਚੇ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।